ਅੱਜ ਅੰਬੇਦਕਰ ਸਮਾਜ ਦਲ ਦੀ ਵਿਸ਼ੇਸ਼ ਮੀਟਿੰਗ ਪੰਜਾਬ ਪ੍ਰਧਾਨ ਓਬੀਸੀ ਸੈੱਲ ਅਮਿਤ ਕੁਮਾਰ ਮਿੰਟੂ ਜੀ ਦੀ ਅਗਵਾਈ ਹੇਠ ਨਵ ਨਿਯੁਕਤੀਆਂ ਹੋਈਆਂ, ਜਿਸ ਵਿੱਚ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ ਨੇ ਆਪਣੇ ਸਾਥੀਆਂ ਦੇ ਨਾਲ ਸਰੋਪਾ ਭੇਟ ਕਰਕੇ ਸਨਮਾਨਿਤ ਕੀਤਾ ਅਤੇ ਨਿਯੁਕਤੀ ਪੱਤਰ ਦੇ ਕੇ ਕਿਸ਼ਨ ਲਾਲ ਜੀ ਨੂੰ ਅੰਮ੍ਰਿਤਸਰ ਓਬੀਸੀ ਸੈੱਲ ਦਾ ਪ੍ਰੈਜ਼ੀਡੈਂਟ ਸਥਾਪਿਤ ਕੀਤਾ, ਕਮਲ ਕਿਸ਼ੋਰ ਜੀ ਨੂੰ ਪੰਜਾਬ ਪ੍ਰਧਾਨ ਜਨਰਲ ਸੈਕਟਰੀ ਓਬੀਸੀ ਸੈੱਲ ਨਿਯੁਕਤ ਕੀਤਾ, ਮਹਿਲਾ ਮੋਰਚਾ ਓਬੀਸੀ ਸੈੱਲ ਕੁਮਾਰੀ ਜੀ ਨੂੰ ਪੰਜਾਬ ਪ੍ਰਧਾਨ ਮਹਿਲਾ ਮੋਰਚਾ ਓਬੀਸੀ ਸੈੱਲ ਨਿਯੁਕਤ ਕੀਤਾ, ਰਮੇਸ਼ ਕੁਮਾਰੀ ਜੀ ਨੂੰ ਵਾਰਡ ਨੰਬਰ ਅਠਵੰਜਾ ਦਾ ਇੰਚਾਰਜ ਨਿਯੁਕਤ ਕੀਤਾ, ਮੈਡਮ ਕਰੀਨਾ ਜੀ ਨੂੰ ਵਾਰਡ ਨੰਬਰ ਬਹੱਤਰ ਦਾ ਇੰਚਾਰਜ ਨਿਯੁਕਤ ਕੀਤਾ। ਉੱਥੇ ਹੀ ਰਾਸ਼ਟਰੀ ਪ੍ਰਧਾਨ ਵੀਰ ਸਨੀ ਦਾਨਵ ਜੀ ਨੇ ਦੱਸਿਆ ਕਿ ਦੁਨੀਆ ਦੇ ਵਿੱਚ ਇਹੋ ਜਿਹਾ ਕੋਈ ਖੇਤਰ ਨਹੀਂ ਹੈ ਜਿੱਥੇ ਨਾਰੀ ਸ਼ਕਤੀ ਨਾ ਹੋਵੇ। ਨਾਰੀ ਸ਼ਕਤੀ ਹਰ ਖੇਤਰ ਵਿੱਚ ਕੰਮ ਕਰ ਰਹੀ ਹੈ, ਹਰ ਸੰਗਠਨ ਦੇ ਵਿੱਚ ਕੰਮ ਕਰ ਰਹੀ ਹੈ। ਉਸ ਸੰਗਠਨ ਦਾ ਕਦ ਹੋਰ ਵੀ ਉੱਚਾ ਹੋ ਜਾਂਦਾ ਹੈ ਜਿੱਥੇ ਨਾਰੀ ਸ਼ਕਤੀ ਹੋਵੇ। ਸਾਨੂੰ ਮਾਣ ਹੈ ਕਿ ਅੰਬੇਦਕਰ ਸਮਾਜ ਦਲ ਦੇ ਨਾਲ ਨਾਰੀ ਸ਼ਕਤੀ ਹੈ। ਅੰਬੇਦਕਰ ਸਮਾਜ ਦਲ ਦੇ ਵਿੱਚ ਮਹਿਲਾਵਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਹਨ ਅਤੇ ਇੱਕ ਪਰਿਵਾਰ ਦੀ ਤਰ੍ਹਾਂ ਅੰਬੇਦਕਰ ਸਮਾਜ ਦਲ ਦੇ ਵਿੱਚ ਸ਼ਾਮਲ ਹੋ ਰਹੀਆਂ ਹਨ, ਜਿਸ ਵਿੱਚ ਮਹਿਲਾ ਪ੍ਰਧਾਨ ਰਾਣੀ ਜੀ, ਰੀਟਾ ਕਸ਼ਯਪ ਜੀ, ਰਾਜ, ਵੀਨਸ ਮੈਡਮ, ਆਸ਼ਾ ਰਾਣੀ, ਸੁਨੀਤਾ ਜੀ ਆਦਿ ਨੇ ਹਿੱਸਾ ਲਿਆ। ਪੰਜਾਬ ਕੈਸ਼ੀਅਰ ਅਰੁਣ ਗਿੱਲ ਜੀ, ਪਰਵੇਜ਼ ਗਿੱਲ ਜੀ, ਅਜੇ ਕੁਮਾਰ ਜੀ, ਤੀਰਥ ਸਿੰਘ ਜੀ, ਬੌਬੀ ਵੇਰਕਾ, ਅਭੀ ਵੇਰਕਾ, ਰਣਜੀਤ ਸਿੰਘ ਗੁਮਟਾਲਾ, ਰਮੇਸ਼ ਕੁਮਾਰ, ਰਕੇਸ਼ ਗਿੱਲ, ਪੰਜਾਬ ਸੈਕਟਰੀ ਜਗਦੀਪ ਸਿੰਘ ਅਟਵਾਲ, ਗੁਰਤਾਜ ਸਿੰਘ ਕਲਿਆਣ, ਪਵਨ ਕਲਿਆਣ, ਸੈਮ ਕਲਿਆਣ, ਕਰਨਵੀਰ ਸਿੰਘ, ਲਾਭ ਸਿੰਘ, ਰਾਜੂ ਹੁਸੈਨਪੁਰਾ, ਦਾਨਿਸ਼ ਜੀ, ਅਮਰਨਾਥ, ਕਿਰਪਾਲ ਸਿੰਘ, ਸਤੀਸ਼ ਕੁਮਾਰ, ਬਲਜੀਤ ਸਿੰਘ, ਅਮਿਤ ਕੁਮਾਰ, ਹੀਰਾ ਸੰਧੂ, ਬਲਜਿੰਦਰ ਭੱਟੀ, ਸਾਈ ਮਿੰਟੂ, ਸਾਗਰ ਵਿਜੇ, ਹੈਪੀ ਭਗਤ, ਜਸਪਾਲ ਮੱਟੂ, ਓਮੀ ਪ੍ਰਧਾਨ, ਸਤਨਾਮ ਸਿੰਘ ਜੀ, ਕੁਲਦੀਪ ਠੇਕੇਦਾਰ ਜੀ, ਭਾਨੂ ਪ੍ਰਤਾਪ ਜੀ, ਨਿਰਮਲ ਸਿੰਘ, ਸੰਦੀਪ ਸਿੰਘ, ਪੀਟਰ ਪ੍ਰਧਾਨ, ਕਮਲਜੀਤ ਭੱਟੀ ਅਤੇ ਹੋਰ ਵੀ ਅਹੁਦੇਦਾਰ ਸਾਥੀ ਮੌਜੂਦ ਸਨ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ।
ਜੈ ਭੀਮ, ਜੈ ਭਾਰਤ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼, ਅੰਬੇਦਕਰ ਸਮਾਜ ਦਲ ਭਾਰਤ ਤੋਂ, ਔਰ ਅੱਜ ਇੱਕ ਵਿਸ਼ਾਲ ਕਾਰਜਕ੍ਰਮ ਜਿਹੜਾ ਹੈ ਆਫਿਸ ਦੇ ਵਿੱਚ ਕੀਤਾ ਗਿਆ ਹੈ ਵੀਰ ਅਮਿਤ ਕੁਮਾਰ ਜੀ, ਸਾਡੇ ਪੰਜਾਬ ਪ੍ਰਧਾਨ ਓਬੀਸੀ ਸੈੱਲ ਦੀ ਅਗਵਾਈ ਦੇ ਵਿੱਚ, ਜਿਹਦੇ ਵਿੱਚ ਓਬੀਸੀ ਸੈੱਲ ਦੀਆਂ ਬਹੁਤ ਸਾਰੀਆਂ ਨਿਯੁਕਤੀਆਂ ਕੀਤੀਆਂ ਗਈਆਂ। ਪੰਜਾਬ ਪ੍ਰਧਾਨ ਮਹਿਲਾ ਮੰਡਲ ਲਗਾਏ ਗਏ ਨੇ, ਪੰਜਾਬ ਸੈਕਟਰੀ ਲਗਾਏ ਗਏ ਨੇ, ਵਾਰਡ ਪ੍ਰਧਾਨ ਬਣਾਏ ਗਏ ਨੇ, ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਉਹਦੇ ਨਾਲ ਜੈਂਟਸ ਦੇ ਵਿੱਚੋਂ ਵੀ ਓਬੀਸੀ ਸੈੱਲ ਦੀ ਜਿਹੜੀ ਹੈ ਵੱਡੀ ਜਿਹੜੀ ਹੈ ਕਾਰਕਰਦਗੀ ਦੇਖਣ ਨੂੰ ਮਿਲੀ ਹੈ, ਜਿਹਦੇ 'ਚ ਪੰਜਾਬ ਦਾ ਜਨਰਲ ਸੈਕਟਰੀ ਅੱਜ ਨਿਯੁਕਤ ਕੀਤਾ ਗਿਆ ਹੈ, ਪੰਜਾਬ ਦੇ ਅ, ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਓਬੀਸੀ ਸੈੱਲ ਦਾ। ਮੈਂ ਆਪਣੇ ਵੱਲੋਂ ਇਹ ਆਸ ਕਰਦਾ ਹਾਂ ਕਿ ਇਹ ਸਾਰੇ ਸਾਥੀ ਔਰ ਵਿਸ਼ੇਸ਼ ਤੌਰ ਤੇ ਨਾਰੀ ਸ਼ਕਤੀ, ਜਿਨ੍ਹਾਂ ਨੂੰ ਇਸ ਸੰਗਠਨ 'ਚ ਜਗ੍ਹਾ ਮਿਲੀ ਔਰ ਵਧੀਆ ਸਥਾਨ ਮਿਲਿਆ ਹੈ, ਇਹ ਵੱਧ ਚੜ੍ਹ ਕੇ ਸੰਗਠਨ ਲਈ ਕੰਮ ਕਰਨਗੇ ਔਰ ਮਾਨਵਤਾ ਦੀ ਸੇਵਾ ਦੇ ਵਿੱਚ ਆਪਣਾ ਜਿਹੜਾ ਅਹਿਮ ਯੋਗਦਾਨ ਪਾਉਣਗੇ। ਔਰ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਅਮਿਤ ਕੁਮਾਰ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਓਬੀਸੀ ਸੈੱਲ ਜਿਹੜਾ ਦਿਨ ਰਾਤ ਚੌਗੁਣੀ ਤਰੱਕੀ ਕਰ ਰਿਹਾ। ਮੈਂ ਬਹੁਤ ਬਹੁਤ ਧੰਨਵਾਦ।
ਜੈ ਭੀਮ, ਜੈ ਭਾਰਤ ਸਾਥੀਓ। ਅੱਜ ਓਬੀਸੀ ਅੰਬੇਦਕਰ ਸਮਾਜ ਦਲ ਵੱਲੋਂ ਓਬੀਸੀ ਜਿਹੜੇ ਅੱਜ ਟੀਮ ਬਣਾਈ ਗਈ ਹੈ, ਉਹਨਾਂ ਵਿੱਚ ਸ਼੍ਰੀ ਕਿਸ਼ਨ ਲਾਲ ਜੀ ਨੂੰ ਜ਼ਿਲ੍ਹਾ ਅੰਮ੍ਰਿਤਸਰ ਪ੍ਰੈਜ਼ੀਡੈਂਟ ਲਗਾਇਆ ਗਿਆ ਔਰ ਕਮਲੇਸ਼ ਕੁਮਾਰੀ ਜੀ ਨੂੰ ਪੰਜਾਬ ਪ੍ਰਧਾਨ ਮਹਿਲਾ ਓਬੀਸੀ ਸੈੱਲ, ਕਮਲ ਕਿਸ਼ੋਰ ਜੀ ਨੂੰ ਪੰਜਾਬ ਜਨਰਲ ਸੈਕਟਰੀ ਓਬੀਸੀ ਸੈੱਲ, ਮੰਗਲਦਾਸ ਜੀ ਨੂੰ ਆਫਿਸ ਸੈਕਟਰੀ ਅਤੇ ਕੁਝ ਵਾਰਡ ਪ੍ਰਧਾਨ ਵੀ ਬਣਾਏ ਗਏ ਨੇ। ਔਰ ਮੈਂ ਇਹ ਉਮੀਦ ਕਰਦਾ ਕਿ ਜਿਸ ਤਰ੍ਹਾਂ ਸਾਡਾ ਸੰਗਠਨ ਦਿਨ ਦਿਨ ਰਾਤ ਤਰੱਕੀ ਕਰ ਰਿਹਾ ਵਾ, ਕਿ ਅਸੀਂ ਇਸ ਸੰਗਠਨ ਨੂੰ ਹੋਰ ਅਗਾਂਹ ਤੱਕ ਲੈ ਕੇ ਜਾਈਏ। ਅੱਗੇ ਹੁਣ ਪਲਾਨ ਇਹ ਹੈ ਕਿ ਇੱਕ ਕਪੂਰਥਲੇ ਦੇ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟ, ਜਲੰਧਰ ਦੇ ਵਿੱਚ ਔਰ ਪਠਾਨਕੋਟ ਦੇ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟ ਤਿੰਨ ਚਾਰ ਦਿਨਾਂ ਦੇ ਵਿੱਚ ਉਹ ਵੀ ਲੱਗਣ ਜਾ ਰਿਹਾ। ਸੰਗਠਨ 'ਚ ਦੇਖੋ, ਪਹਿਲਾਂ ਵੀ ਕਾਫੀ ਅਸੀਂ ਐਫਰਟ ਕੀਤਾ, ਕਾਫੀ ਲੋਕਾਂ ਦੇ ਜਿਹੜੇ ਚੱਲਦਾ ਰਿਹਾ ਸੀ ਪ੍ਰੋਗਰਾਮ, ਉਹਨਾਂ ਦੇ ਵਿੱਚ ਹੱਲ ਕਰਾਏ ਮਸਲੇ। ਔਰ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਇੱਕ ਹੋਸਪਿਟਲ ਦੇ ਵਿੱਚ ਇੱਕ ਮ੍ਰਿਤਕ ਲਾਸ਼ ਨੂੰ ਲੈ ਕੇ, ਜੋ ਕਿ ਉਹਨਾਂ ਕਾਫੀ ਬਿੱਲ, ਤਿੰਨ ਲੱਖ ਰੁਪਈਆ ਬਿੱਲ ਬਣਾ ਤਾ ਸੀ, ਉਹ ਵੀ ਅਸੀਂ ਉਹ ਫ੍ਰੀ ਇਲਾਜ ਛਡਾ ਕੇ ਉਹਨਾਂ ਦਾ ਸਾਰਾ ਮਤਲਬ ਕਿ ਕੰਮ ਕਰਾਇਆ। ਔਰ ਇੱਥੋਂ ਤੱਕ ਕਿ ਸਾਡੀ ਅੰਬੇਦਕਰ ਸਮਾਜ ਦਲ ਜਿਹਨੇ ਉਹਨਾਂ ਦਾ ਜੋ ਕਿਰਿਆਕਰਮ ਦਾ, ਜੋ ਕਿ ਉਹਨਾਂ ਕੋਲ ਪੈਸੇ ਵੀ ਨਹੀਂ ਤੇ ਉਹ ਵੀ ਉਹਨਾਂ ਨੂੰ ਸਮਾਜ ਭਰਾ, ਔਰ ਪੰਦਰਾਂ ਬੱਚੇ ਜੋ ਅਡੋਪਟ ਕੀਤੇ ਹੋਏ ਨੇ, ਉਹਨਾਂ ਦੀ ਪੜ੍ਹਾਈ ਲਿਖਾਈ ਸਭ ਕੁਝ ਕੀਤਾ ਜਾ ਰਿਹਾ ਵਾ। ਔਰ ਹਰ ਇਹ ਜਿਹੜਾ ਸੰਗਠਨ ਹੈ, ਹਰ ਕੰਮ ਲਈ ਸਭ ਤੋਂ ਵੱਧ ਹਿੱਸਾ ਲੈਂਦਾ ਅੱਗੇ ਆ ਕੇ।